ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲਬਾਤ ਕਰਨੀ ਆ ਪੀ ਇੱਕ ਸੌ ਦਸ ਝੋਨੇ ਬਾਰੇ। ਸਭ ਤੋਂ ਵੱਡੀ ਜਿਹੜੀ ਦਿੱਕਤ ਕਿਸਾਨ ਭਰਾਵਾਂ ਨੂੰ ਆਉਂਦੀ ਇਹਦੇ ਵਿੱਚ ਕਿ ਵੀ ਝੋਨਾ ਜਿਹੜਾ ਸ਼ੁਰੂਆਤ ਦੇ ਦਿਨਾਂ ਵਿੱਚ ਪੀਲਾ ਪੈਣਾ, ਪੀਲਾ ਪੀਲਾ ਜਿਹਾ ਨਜ਼ਰ ਆਉਂਦਾ, ਫੋਟ ਘੱਟ ਹੁੰਦੀ, ਅੜਿਆ ਜਿਹਾ ਝੋਨਾ ਜਿਹੜਾ ਉੱਥੇ ਹੀ ਰਹਿੰਦਾ। ਅਤੇ ਇਹਦੇ ਬਾਰੇ ਕਿਸਾਨ ਵੀ ਕਈ ਵਾਰ ਪੁੱਛ ਦਿੰਦੇ ਵੀ ਝੋਨਾ ਪੀਲਾ ਪੈਣ ਦਾ ਤਾਂ ਕਾਰਨ ਕੀ ਆ, ਕਿਉਂਕਿ ਬਾਅਦ ਦੇ ਵਿੱਚ ਝੋਨਾ ਸਹੀ ਤਾਂ ਹੋ ਜਾਂਦਾ, ਪਰ ਸ਼ੁਰੂਆਤ ਵਿੱਚ ਪੀਲਾ ਕਿਉਂ ਪੈਂਦਾ, ਕੀ ਕਾਰਨ ਹੈ, ਕਿਹੜੇ ਤੱਤਾਂ ਦੀ ਘਾਟ ਇਹਨੂੰ ਆਉਂਦੀ ਆ। ਸੋ ਉਹਦੇ ਨਾਲ ਨਾਲ ਇਹਦੇ ਵਿੱਚ ਜਿਹੜੀਆਂ ਦੋ ਮੇਨ ਬਿਮਾਰੀਆਂ ਆਉਣੀਆਂ ਸ਼ੁਰੂ ਹੋ ਗਈਆਂ, ਜਿਹਦੇ ਕਰਕੇ ਪਿਛਲੇ ਸਾਲਾਂ 'ਚ ਇਹਦਾ ਝਾੜ ਘੱਟ ਗਿਆ ਸੀ। ਸੋ ਝਾੜ ਨਾ ਘਟੇ ਤਾਂ ਉਹਦੇ ਵਾਸਤੇ ਕਿਸਾਨ ਅੱਜ ਆਪਾਂ ਜਾਣਕਾਰੀ ਸ਼ੇਅਰ ਕਰਦੇ ਹਾਂ। ਸੋ ਜਿਹੜੇ ਭਰਾ ਆਪਣੀ ਵੀਡੀਓ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਜੇਕਰ ਤੁਸੀਂ ਵੀਡੀਓ ਪੇਜ 'ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਭਰਾ ਦਾ ਵੀਡੀਓ ਸ਼ੇਅਰ ਕਰ ਦਿਓ। ਸੋ ਹੁਣ ਕਿਸਾਨ ਭਰਾ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਜਿਵੇਂ ਕਿ ਜਿਹੜੇ ਵੀ ਕਿਸਾਨ ਔਰ ਪੀ ਇੱਕ ਸੌ ਦਸ ਝੋਨਾ ਇਸ ਵਾਰ ਲਾਇਆ, ਉਹਨਾਂ ਦੀ ਜਾਣਕਾਰੀ ਵਿੱਚ ਆਪਾਂ ਦੱਸਦੇ ਹਾਂ ਕਿ ਜਿਹੜੀਆਂ ਇਹਦੇ ਵਿੱਚ ਦੋ ਮੇਨ ਬਿਮਾਰੀਆਂ ਆਉਂਦੀਆਂ, ਪਹਿਲਾਂ ਉਹਨਾਂ ਦਾ ਧਿਆਨ ਜ਼ਰੂਰ ਰੱਖਿਓ ਅਤੇ ਸਪਰੇਅ ਬਿਲਕੁਲ ਸਹੀ ਸਮੇਂ 'ਤੇ ਕਰਨੀ। ਇੱਕੋ ਸਪਰੇਅ ਦੇ ਨਾਲ ਆਪਾਂ ਜਿਹੜਾ ਦੋਨਾਂ ਬਿਮਾਰੀਆਂ ਦਾ ਕੰਟਰੋਲ ਕਰ ਸਕਦੇ ਹਾਂ। ਸੋ ਬਿਮਾਰੀ ਇਹਦੇ ਵਿੱਚ ਕੀ ਆਉਂਦੀ, ਪਹਿਲੇ ਨੰਬਰ 'ਤੇ ਤਾਂ ਜਿਹੜਾ ਇਹਦੇ ਵਿੱਚ ਦਾਣਾ ਕਾਲਾ ਪੈਂਦਾ ਉਹ, ਦੂਜੇ ਨੰਬਰ 'ਤੇ ਇਹਦੇ ਵਿੱਚ ਹਲਦੀ ਰੋਗ। ਹੁਣ ਦੋਨਾਂ ਬਿਮਾਰੀਆਂ ਵਾਸਤੇ ਆਪਾਂ ਇੱਕ ਸਪਰੇਅ ਦੇ ਨਾਲ ਸਾਰਨਾ, ਅਤੇ ਉਹ ਕਿਹੜੀ ਕਿਹੜੀ ਸਪਰੇਅ ਕਰਨੀ ਅਤੇ ਕਦੋਂ ਕਰਨੀ ਆ, ਉਹ 'ਤੇ ਆਪਾਂ ਗੱਲਬਾਤ ਹੁਣ ਕਰਦੇ ਹਾਂ। ਜਿਵੇਂ ਕਿ ਜਦੋਂ ਆਪਣਾ ਝੋਨਾ ਗੋਭ ਦੇ ਵਿੱਚ ਆਉਂਦਾ, ਉਸ ਸਮੇਂ ਆਪਾਂ ਦਾਣੇ ਕਾਲੇ ਤੋਂ ਅਤੇ ਹਲਦੀ ਰੋਗ ਤੋਂ ਸਪਰੇਅ ਕਰਨੀ। ਜਦੋਂ ਪਾਈਪਾਂ ਫੁੱਲ ਜਾਂਦੀਆਂ, ਜਾਣੀ ਕਿ ਮੁੰਜਰ ਬਾਹਰ ਨਹੀਂ ਨਿਕਲੀ ਹੁੰਦੀ, ਮੁੰਜਰ ਵਿੱਚ ਹੀ ਹੁੰਦੀ ਆ। ਜੇਕਰ ਆਪਾਂ ਮੁੰਜਰ ਬਾਹਰ ਨਿਕਲੀ ਤੋਂ ਸਪਰੇਅ ਕਰਾਂਗੇ ਤਾਂ ਉਹ ਜਿਹੜੀ ਬਿਮਾਰੀ ਆ ਉਹਦਾ ਆਪਾਂ ਪੂਰਾ ਕੰਟਰੋਲ ਨਹੀਂ ਕਰ ਸਕਦੇ ਅਤੇ ਝਾੜ 'ਤੇ ਫਰਕ ਪੈਂਦਾ। ਅਤੇ ਜਿਹੜਾ ਕਾਲਾ ਦਾਣਾ ਪੈਂਦਾ ਉਹਦਾ ਮੇ ਆਪਾਂ ਸਪਰੇਅ ਕਰਨੀ ਆ ਜਦੋਂ ਪਾਈਪਾਂ ਫੁੱਲੀਆਂ ਹੋਣ ਉਸ ਸਮੇਂ 'ਤੇ। ਉਦੋਂ ਆਪਾਂ ਕੋਈ ਚੰਗਾ ਜਿਹਾ ਫੰਗੀਸਾਈਡ ਲੈ ਕੇ, ਜਿਵੇਂ ਐਮਿਸਟਾ ਟੋਪ, ਕਸਟੋਡੀਆ ਜਾਂ ਨਟੀਵੋ ਵਗੈਰਾ, ਅਤੇ ਉਹਦੇ ਵਿੱਚ ਆਪਾਂ ਇੱਕ ਜਿਹੜਾ ਹੋਰ ਪ੍ਰੋਡਕਟ ਮਿਕਸ ਕਰਨਾ ਹੈ ਬੈਕਟੀਰੀਆ ਵਾਲਾ, ਕਿਉਂਕਿ ਜਿਹੜਾ ਕਾਲਾ ਦਾਣਾ ਪੈਂਦਾ ਬੈਕਟੀਰੀਆ ਦਾ ਮੇਨ ਕਾਰਨ ਹੁੰਦਾ। ਉਹਦੇ ਵਿੱਚ ਆਪਾਂ ਜਿਹੜੀਆਂ ਪੀਲੀਆਂ ਜਿਹੀਆਂ ਪੁੜੀਆਂ ਆਉਂਦੀਆਂ ਦੋ ਸਟ੍ਰੈਪੋਸਾਈਕਲਿਨ ਦੀਆਂ ਜਾਂ ਫਿਰ ਕਸੂਗਾ ਮਾਈਸਨ ਇੱਕ ਆਉਂਦਾ, ਉਹਨੂੰ ਆਪਾਂ ਵਿੱਚ ਐਡ ਕਰਕੇ ਤਾਂ ਇਹ ਬਿਮਾਰੀ ਦੀ ਰੋਕਥਾਮ ਕਰਨੀ ਆ। ਅਤੇ ਇਹਦੇ ਨਾਲ ਹੀ ਜੇਕਰ ਤੁਸੀਂ ਹਲਦੀ ਰੋਗ ਦਾ ਕੰਟਰੋਲ ਕਰਨਾ ਤਾਂ ਹਲਦੀ ਰੋਗ ਵਾਸਤੇ ਵੀ ਆਪਾਂ ਕੋਈ ਵੱਖਰਾ ਪ ਜਾਣੀ ਕਿ ਪਾਉਣ ਦੀ ਲੋੜ ਨਹੀਂ। ਉਹਦੇ ਵਾਸਤੇ ਫਿਰ ਆਪਾਂ ਨੂੰ ਜਿੱਥੇ ਜਾਂ ਤਾਂ ਨਟੀਵੋ ਸਪਰੇਅ ਕਰ ਦਿਓ ਜਾਂ ਫਿਰ ਜਿਹੜਾ ਗੈਲੀਲੀਓ ਵੇ ਆਉਂਦਾ ਉਹਦੀ ਆਪਾਂ ਸਪਰੇਅ ਕਰਨੀ। ਉਹਦੇ ਨਾਲ ਹੋਊ ਕੀ ਕਿ ਆਪਾਂ ਨੂੰ ਇੱਕੋ ਫੰਗੀਸਾਈਡ ਵਰਤਣਾ ਪਊਗਾ, ਹਲਦੀ ਰੋਗ 'ਤੇ ਵੀ ਕੰਮ ਕਰੂ ਅਤੇ ਦੂਜੀਆਂ ਫੰਗਸਾਂ 'ਤੇ ਵੀ ਕੰਮ ਕਰੂਗਾ। ਅਤੇ ਕਸੂਗਾ ਮਾਈਸਿਨ ਦੇ ਨਾਲ ਆਪਾਂ ਜਿਹੜਾ ਗਲੈਲੀਲਿਓ ਵੀ ਵੇ ਆਉਂਦਾ ਉਹਦੀ ਸਪਰੇਅ ਆਪਾਂ ਕਰਨੀ ਆ ਝੋਨਾ ਨਸਾਰੇ ਤੋਂ ਪਹਿਲਾਂ, ਜਦੋਂ ਗੋਹ ਫੁੱਲ ਗੋਭਾਂ ਫੁੱਲ ਜਾਂਦੀਆਂ।
ਤਾਂ ਦੂਜੀ ਸਪਰੇਅ ਆਪਾਂ ਇਹਦੇ ਹਲਦੀ ਰੋਗ ਦੀ ਕਰਨੀ ਆ ਜਦੋਂ ਵੀਹ ਦਿਨ ਤੋਂ ਬਾਅਦ ਜਦੋਂ ਝੋਨੇ ਦੇ ਵਿੱਚ ਯਾਨੀ ਕਿ ਦਾਣਾ ਦੁੱਧ ਦਾ ਭਰ ਜਾਂਦਾ ਅਤੇ ਦਾਣਾ ਥੋੜ੍ਹਾ ਥੋੜ੍ਹਾ ਬਣਨਾ ਸ਼ੁਰੂ ਹੋ ਜਾਂਦਾ, ਦੋਧਾ ਸਖਤ ਹੋ ਜਾਂਦਾ, ਉਦੋਂ ਆਪਾਂ ਇੱਕ ਹੋਰ ਹਲਦੀ ਰੋਗ ਦੀ ਸਪਰੇਅ ਕਰਨੀ ਆ। ਜੇਕਰ ਇਹ ਆਪਾਂ ਸਪਰੇਅ ਕਰਤੀ ਅਤੇ ਜਿੱਥੇ ਆਪਣਾ ਜਿਹੜਾ ਝਾੜ ਪਿਛਲੇ ਸਾਲਾਂ 'ਚ ਘੱਟ ਦੇਖਣ ਨੂੰ ਮਿਲਿਆ, ਉਹ ਝਾੜ ਜਿਹੜਾ ਆਪਣਾ ਵਧੀਆ ਦੇਖਣ ਨੂੰ ਮਿਲੇਗਾ। ਇਸ ਚੀਜ਼ ਦੀ ਗੌਰ ਕਰਨੀ ਆ। ਸੋ ਹੁਣ ਗੱਲ ਕਰਦੇ ਹਾਂ ਆਪਾਂ ਜਿਹੜਾ ਪੀਲਾਪਣ ਇਹਦੇ ਵਿੱਚ। ਅਤੇ ਕਈ ਕਿਸਾਨ ਵੀਰਾਂ ਦਾ ਇਹ ਵੀ ਸਵਾਲ ਸੀ ਵੀ ਝੋਨਾ ਇਹ ਕਿੰਨੇ ਦਿਨ ਲੈ ਕੇ ਪੱਕਦਾ, ਅਤੇ ਕਿਸਾਨ ਪਨੀਰੀ ਬਿਜਾਈ ਤੋਂ ਲੈ ਕੇ ਲਗਭਗ ਇਹ ਝੋਨਾ ਇੱਕ ਸੌ ਪੰਜਾਹ ਦਿਨ ਲੈ ਜਾਂਦਾ ਆਪਣੇ ਖੇਤਾਂ ਦੇ ਵਿੱਚ। ਕਹਿਣ ਨੂੰ ਇੱਕ ਸੌ ਚਾਲੀ ਦਿਨ 'ਚ ਪੱਕਦਾ, ਪਰ ਆਪਣੇ ਖੇਤਾਂ 'ਚ ਇੱਕ ਸੌ ਪੰਜਾਹ ਦਿਨ ਲੈਂਦਾ। ਉਹਦਾ ਕਾਰਨ ਕਿ ਜਿਹੜੀਆਂ ਆਪਾਂ ਫੰਗੀਸਾਈਡ ਕਰਦੇ ਹਾਂ ਲਾਸਟ 'ਤੇ ਜਾ ਕੇ, ਕਈ ਵਾਰ ਆਪਣਾ ਝੋਨਾ ਪੱਕਾ ਹੁੰਦਾ ਅਤੇ ਆਪਾਂ ਚਾਹੁੰਦੇ ਹਾਂ ਕਿ ਆਪਣਾ ਜਿਹੜਾ ਝੋਨੇ ਦਾ ਝੰਡਾ ਪੱਤਾ ਉਹ ਹਰਿਆ ਰਹੇ, ਉਹਦੇ ਕਰਕੇ ਉਹਨੂੰ ਹਰਿਆ ਰੱਖਣ ਵਾਸਤੇ ਆਪਾਂ ਸਪਰੇਆਂ ਕਰਦੇ ਨੇ ਅਤੇ ਉਹ ਝੋਨੇ ਨੂੰ ਜਿੱਥੇ ਝੰਡੇ ਪੱਤੇ ਨੂੰ ਹਰਿਆ ਭਰਿਆ ਰੱਖਦੀ ਆ, ਉਹਦੇ ਨਾਲ ਨਾਲ ਆਪਣੇ ਝੋਨੇ ਦਾ ਟਾਈਮ ਪੀਰੀਅਡ ਵਧਾ ਦਿੰਦੀ ਆ, ਹਫ਼ਤਾ ਲਗਭਗ ਆਪਣਾ ਝੋਨਾ ਲੇਟ ਪੱਕਦਾ। ਇੱਥੇ ਇੱਕ ਗੱਲ ਹੋਰ ਨੋਟ ਕਰਿਓ, ਜਿਹੜੇ ਕਿਸਾਨ ਵੀਰਾਂ ਨੇ ਝੋਨਾ ਲੇਟ ਲਾਇਆ ਹੁੰਦਾ, ਜਿਵੇਂ ਜੁਲਾਈ ਦੇ ਲਾਸਟ 'ਤੇ ਲਾ ਲੈਂਦੇ ਆ, ਉੱਥੇ ਜਿਹੜਾ ਫੰਗੀਸਾਈਡ ਤੁਸੀਂ ਜ਼ਿਆਦਾ ਲੇਟ ਨਹੀਂ ਕਰਨਾ। ਜੇਕਰ ਆਪਾਂ ਝੋਨੇ ਪੱਕੇ 'ਤੇ ਫੰਗੀਸਾਈਡ ਕਰਾਂਗੇ ਤਾਂ ਝੋਨਾ ਆਪਣਾ ਹੋਰ ਲੇਟ ਹੋ ਜਾਏਗਾ ਅਤੇ ਅੱਗੇ ਜਾ ਕੇ ਆਪਾਂ ਨੂੰ ਦਿੱਕਤ ਆਊਗੀ, ਅਤੇ ਇਸ ਚੀਜ਼ ਦਾ ਵੀ ਆਪਾਂ ਗੌਰ ਕਰਨਾ। ਸੋ ਬਾਕੀ ਹੁਣ ਆਪਣੀ ਮੇਨ ਗੱਲ ਹੈ ਕਿ ਝੋਨਾ ਪੀਲਾ ਅਤੇ ਫੋਟ ਘੱਟ, ਇਹਦਾ ਸਭ ਤੋਂ ਵੱਡਾ ਕਾਰਨ ਕਿਸਾਨਾਂ ਪੀਲਾ ਰਹਿਣ ਦਾ, ਕਿਉਂਕਿ ਆਪਾਂ ਇਹਦਾ ਕਰੈਕਟਰ ਸਮਝਦੇ ਹਾਂ ਕਿ ਝੋਨੇ ਦਾ ਕਰੈਕਟਰ ਹੀ ਆ, ਅਸਲ ਦੇ ਵਿੱਚ ਕਰੈਕਟਰ ਵੀ ਹੋ ਸਕਦਾ, ਪਰ ਇਹਦੇ ਵਿੱਚ ਜਿਹੜੀ ਮੇਨ ਆਪਾਂ ਜਿਹੜੀ ਇਹਦੇ ਵਿੱਚ ਗੱਲ ਨੋਟ ਕੀਤੀ ਕਿ ਝੋਨਾ ਦੂਜੇ ਝੋਨੇ ਦੇ ਮੁਕਾਬਲੇ ਪਾਣੀ ਘੱਟ ਭਾਲਦਾ ਸ਼ੁਰੂਆਤ ਦੇ ਦਿਨਾਂ ਦੇ ਵਿੱਚ। ਹਾਲਾਂਕਿ ਝੋਨਾ ਲਾਸਟ 'ਤੇ ਝੋਨੇ ਪੱਕੇ 'ਤੇ ਜੇਕਰ ਮੀਂਹ ਵਗੈਰਾ ਬਾਰਿਸ਼ ਵਗੈਰਾ ਹੋ ਜਾਂਦੀ ਹੈ, ਝੋਨਾ ਡਿੱਗਦਾ ਨਹੀਂ ਗਾ, ਯਾਨੀ ਕਿ ਇਹਦਾ ਨਾੜ ਮੋਟਾ ਹੁੰਦਾ ਅਤੇ ਸਰਵਾਈਵ ਕਰ ਜਾਂਦਾ ਝੋਨਾ, ਜ਼ਿਆਦਾ ਪਾਣੀ ਖੜ੍ਹਿਆ ਰਵੇ ਇਹਦੇ ਵਿੱਚ। ਇਹਦੇ ਵਿੱਚ ਜਿਹੜੀ ਖਾਸ ਗੱਲ ਆ, ਪਰ ਸ਼ੁਰੂਆਤ ਦੇ ਵਿੱਚ ਪਾਣੀ ਘੱਟ ਭਾਲਦਾ, ਯਾਨੀ ਕਿ ਘੱਟ ਪਾਣੀ ਦੀ ਵੈਰਾਈਟੀ ਦੇ ਆਪਾਂ ਦੂਜੀਆਂ ਵੈਰਾਈਟੀਆਂ ਦੇ ਮੁਕਾਬਲੇ ਇਹਨੂੰ ਪਾਣੀ ਭਰ ਭਰ ਰੱਖਦੇ ਹਾਂ। ਪਾਣੀ ਭਰ ਭਰ ਰੱਖਣ ਦਾ ਆਪਣਾ ਮਜਬੂਰੀ ਹੁੰਦੀ ਕਿਸਾਨ ਵੀਰਾਂ ਦੀ, ਇੱਕ ਤਾਂ ਆਪਾਂ ਸ਼ੁਰੂਆਤ ਦੇ ਵਿੱਚ ਕੱਖ ਨਾ ਹੋ ਜਾਣ, ਦੂਜੇ ਨੰਬਰ 'ਤੇ ਕਈ ਵਾਰ ਆਪਣੇ ਕੋਲ ਪਾਣੀ ਘੱਟ ਹੁੰਦਾ ਅਤੇ ਆਪਾਂ ਚਾਹੁੰਦੇ ਕਿ ਅੱਗੇ ਜਾ ਕੇ ਔੜ ਲੱਗ ਗਈ ਅਤੇ ਪਾਣੀ ਨਾ ਪੂਰਾ ਆਇਆ ਅਤੇ ਉੱਥੇ ਜਿਹੜੀ ਦਿੱਕਤ ਹੋਊਗੀ, ਇਸ ਲਈ ਕਿਸਾਨ ਵੀਰ ਜ਼ਿਆਦਾ ਪਾਣੀ ਭਰ ਭਰ ਰੱਖਦੇ ਆ। ਉਹਦੇ ਕਰਕੇ ਵੀ ਜਿਹੜਾ ਆਪਾਂ ਨੂੰ ਝੋਨਾ ਪੀਲਾ ਪੀਲਾ ਨਜ਼ਰ ਆਉਂਦਾ। ਅਤੇ ਇਹਨੂੰ ਆਪਾਂ ਦਿੱਕਤ ਜਿਹੜੀ ਦੂਰ ਕਰਨ ਵਾਸਤੇ, ਵੈਸੇ ਤਾਂ ਕਿਸਾਨਾਂ ਦੇ ਪੱਚੀ ਤੋਂ ਤੀਹ ਦਿਨ ਬਾਅਦ ਇਹ ਝੋਨਾ ਆਟੋਮੈਟਿਕ ਸਹੀ ਹੋ ਜਾਂਦਾ ਅਤੇ ਆਪਣਾ ਝਾੜ ਵਧੀਆ ਦਿੰਦਾ। ਫਿਰ ਵੀ ਜੇਕਰ ਤੁਸੀਂ ਚਾਹੁੰਦੇ ਵੀ ਸ਼ੁਰੂਆਤ ਦੇ ਵਿੱਚ ਝੋਨਾ ਵਧੀਆ ਦੇਖਣ ਨੂੰ ਮਿਲੇ, ਸ਼ੁਰੂਆਤ ਹੀ ਫੋਟ ਚੰਗੀ ਕਰੇ, ਤਾਂ ਉਹਦੇ ਵਾਸਤੇ ਕਿਸਾਨ ਵੀਰ ਜੇਕਰ ਤਾਂ ਰੇਤਲੀ ਜ਼ਮੀਨ ਆ, ਇੱਕ ਤੋਂ ਡੇਢ ਕਿੱਲੋ ਲੈਣੀ ਯੂਰੀਆ, ਚਾਰ ਸੌ ਗ੍ਰਾਮ ਤੁਸੀਂ ਲੈਣੀ ਤੇਤੀ ਪਰਸੈਂਟ ਵਾਲੀ ਜਿੰਕ ਅਤੇ ਛੇ ਸੌ, ਜੇਕਰ ਤੇਤੀ ਵਾਲੀ ਨਹੀਂ ਵਰਤਣੀ ਤਾਂ ਇੱਕੀ ਪਰਸੈਂਟ ਵਾਲੀ ਛੇ ਸੌ ਗ੍ਰਾਮ, ਅਤੇ ਅੱਧਾ ਕਿਲੋ ਲੈਣਾ ਤੁਸੀਂ ਜਿਹੜਾ ਫੈਰਸ ਸਲਫੇਟ, ਜਿਹਨੂੰ ਲੋਹਾ ਤੱਤ ਕਹਿੰਦੇ, ਇਹ ਰੇਤਲੀ ਜ਼ਮੀਨ ਵਾਸਤੇ ਆ। ਇਹ ਸਪਰੇਆਂ ਕਰਨੀਆਂ ਤੁਸੀਂ ਦੋ ਪੰਜ ਪੰਜ ਦਿਨ ਦੇ ਗੈਪ 'ਤੇ, ਅਤੇ ਝੋਨੇ ਦੀ ਰੰਗ ਰੂਪ ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਕਿ ਕੁਝ ਅਸੀਂ ਇਹਦੇ ਵਿੱਚ ਸਪਰੇਅ ਕੀਤੀ ਆ। ਅਤੇ ਦੂਜੀ ਜਿੱਥੇ ਡਾਕਰ ਜ਼ਮੀਨਾਂ, ਯਾਨੀ ਕਿ ਰੇਤਲੀਆਂ ਨਹੀਂ ਗੀਆਂ, ਉੱਥੇ ਕੀ ਕਰਨਾ? ਉੱਥੇ ਆਪਾਂ ਲੈਣਾ ਇੱਕ ਤੋਂ ਡੇਢ ਕਿਲੋ ਯੂਰੀਆ, ਅੱਧਾ ਕਿਲੋ ਲੈ ਲੈਣੀ ਲੈ ਲੈਣੀ ਜਿੰਕ ਅਤੇ ਉਹਦੇ ਨਾਲ ਲੈ ਲੈਣੀ ਆਪਾਂ ਮੈਗਨੀਜ਼ ਸਲਫੇਟ ਅੱਧਾ ਕਿਲੋ। ਇਹ ਤਿੰਨੇ ਚੀਜ਼ਾਂ ਆਪਾਂ ਜਿਹੜਾ ਸਪਰੇਅ ਕਰਨੀਆਂ। ਇਹ ਵੀ ਆਪਾਂ ਪੰਜ ਪੰਜ ਦਿਨ ਦੇ ਦੋ ਸਪਰੇਆਂ ਕਰ ਸਕਦੇ ਹਾਂ। ਜਿਹੜੇ ਕਿਸਾਨ ਵੀਰਾਂ ਸੋਚਦੇ ਵੀ ਸਾਨੂੰ ਜਲਦੀ ਝੋਨਾ ਹਰਿਆ ਭਰਿਆ ਚਾਹੀਦਾ, ਇਹਦਾ ਪੀਲਾਪਣ ਦੂਰ ਹੋਵੇ, ਫਿਰ ਆਪਾਂ ਖਰਚਾ ਕਰਨਾ। ਜੇਕਰ ਆਪਾਂ ਪਹਿਲਾਂ ਪੀਲਾਪਣ ਦੂਰ ਕਰਨਾ, ਵੈਸੇ ਐਟੋਮੈਟਿਕ ਇਹਦਾ ਪੀਲਾਪਣ ਦੂਰ ਹੋ ਜਾਂਦਾ, ਆਪਾਂ ਨੂੰ ਖਰ ਖਰਚਾ ਕਰਨ ਦੀ ਲੋੜ ਨਹੀਂ। ਤਾਂ ਸਭ ਤੋਂ ਵਧੀਆ ਚੀਜ਼ ਹੈਗੀ ਇਹਦਾ ਪੀਲਾਪਣ ਦੂਰ ਕਰਨ ਦੀ ਕਿ ਕਿਉਂਕਿ ਆਪਾਂ ਜਿਹੜੀਆਂ ਵਰਾਇਟੀਆਂ ਕਿਸਾਨ ਭਰਾ ਦੋ ਦੋ ਆਪਾਂ ਖੇਤ ਜਾਂ ਤਿੰਨ ਤਿੰਨ ਲਾ ਲੈਂਦੇ ਹਾਂ, ਤਾਂ ਜਿੱਥੇ ਤੁਸੀਂ, ਕਿਉਂਕਿ ਆਪਣੇ ਘਰਾਂ ਦੇ ਵਿੱਚ ਰੂੜੀ ਆਮ ਹੀ ਹੁੰਦੀ ਆ ਬਹੁਤੀ ਜ਼ਿਆਦਾ, ਤਾਂ ਚਲੋ ਕਿਸਾਨ ਵੀਰਾਂ ਜਿਹੜੇ ਪਸ਼ੂ ਘੱਟ ਰੱਖਦੇ ਆ ਅਤੇ ਰੂੜੀ ਜ਼ਿਆਦਾ ਨਹੀਂ ਹੁੰਦੀ, ਪਰ ਜਿੱਥੇ ਤੁਸੀਂ ਸੁਪਰੀਮ ਇੱਕ ਸੌ ਦਸ ਲਾਉਣਾ, ਉੱਥੇ ਤੁਸੀਂ ਪੰਜ ਤੋਂ ਛੇ ਟਰਾਲੀਆਂ ਰੂੜੀ ਪਾ ਕੇ, ਇੱਕ ਕਿੱਲੇ ਦੇ ਹਿਸਾਬ ਨਾਲ ਪੰਜ ਤੋਂ ਛੇ ਟਰਾਲੀਆਂ ਰੂੜੀ ਪਾ ਕੇ ਲਾਓਗੇ, ਜਿਹੜਾ ਤੁਹਾਨੂੰ ਸ਼ੁਰੂਆਤ ਦੇ ਦਿਨਾਂ 'ਚ ਪੀਲਾ ਪੀਲਾ ਨਜ਼ਰ ਆਉਂਦਾ, ਇਹ ਝੋਨਾ ਤੁਹਾਨੂੰ ਸ਼ੁਰੂਆਤ 'ਚ ਜਿਹੜਾ ਦੂਜਿਆਂ ਝੋਨਿਆਂ ਵਾਂਗੂ ਵਧੀਆ ਦੇਖਣ ਨੂੰ ਮਿਲੇਗਾ। ਰੂੜੀ ਦੇ ਨਾਲ ਰੂੜੀ ਨੂੰ ਬਹੁਤ ਮੰਨਦਾ। ਵੈਸੇ ਤਾਂ ਰੂੜੀ ਆਪਾਂ ਕਿਸੇ ਵੀ ਖੇਤ 'ਚ ਪਾਵਾਂਗੇ ਤਾਂ ਝੋਨਾ ਚੰਗੀ ਜਿਹੜੀ ਗਰੋਥ ਕਰਦਾ, ਪਰ ਇਹ ਝੋਨੇ ਨੂੰ ਤੁਸੀਂ ਖਾਸ ਕਰਕੇ ਪਾਉਣੀ ਕਿਉਂਕਿ ਇਹ ਝੋਨਾ ਪੀਲਾ ਦਿਖਾਈ ਦਿੰਦਾ, ਅਤੇ ਇਹ ਝੋਨਾ ਤੁਸੀਂ ਉੱਥੇ ਲਾਇਆ ਕਰੋ ਜਿੱਥੇ ਤੁਸੀਂ ਰੂੜੀ ਪਾ ਸਕਦੇ ਜੇ, ਤਾਂ ਫਿਰ ਆਪਾਂ ਨੂੰ ਇਹ ਦਿੱਕਤ ਨਹੀਂ ਆਵੇਗੀ। ਸੋ ਬਾਕੀ ਹੋਰ ਕੋਈ ਗੱਲ ਕਮ ਰਹਿ ਗਈ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।